ਪਿਛਲੇ ਲੰਬੇ ਸਮੇਂ ਤੋਂ ਅੱਧ ਵਿਚਕਾਰ ਲਟਕ ਰਹੀ ਖੈਰਾ ਰੋਡ ਤੇ ਪਰਿਮਿਕਸ ਪੈਣ ਦਾ ਕੰਮ ਅੱਜ ਸ਼ੁਰੂ ਕੀਤਾ ਗਿਆ। ਅੱਜ ਇਸ ਸੜਕ ਦਾ ਕੰਮ ਸ਼ੁਰੂ ਕਰਾਉਣ ਦੌਰਾਨ ਨਵੇਂ ਬਣੇ ਐਮਸੀ ਸਹਿਬਾਨ ਅਤੇ ਨਾਲ ਹੀ ਨਗਰ ਪੰਚਾਇਤ ਸਰਦੂਲਗੜ੍ਹ ਦੇ ਅਧਿਕਾਰੀ ਵੀ ਮੌਜੂਦ ਰਹੇ। ਇਸ ਮੌਕੇ ਤੇ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਸਾਰਿਆਂ ਤੋਂ ਪਹਿਲਾਂ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਡੇ ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਦਾ, ਜਿਨ੍ਹਾਂ ਨੇ ਫੰਡ ਮੁਹੱਈਆ ਕਰਾ ਕੇ ਇਹ ਸੜਕ ਬਣਾਉਣ ਵਿੱਚ ਬਣਾਉਣ ਦੀ ਸ਼ੁਰੂਆਤ ਕੀਤੀ ਹੈ। ਬਾਕੀ ਜਿਹੜੀ ਇਹ ਸੜਕ ਹੈਗੀ, ਇਹ ਮੰਡੀ ਨਾਲ ਵੀ ਇਹ ਕਨੈਕਟ ਕਰ ਦਿੱਤੀ ਗਈ ਹੈ। ਇਹਦੇ ਵਿੱਚ ਇਹ ਸੜਕ ਤਾਂ ਬਣੂਗੀ ਹੀ ਬਣੂਗੀ ਤੇ ਮੰਡੀ ਦੇ ਵਿੱਚੋਂ ਵੀ ਇੱਕ ਛੋਟਾ ਜਿਹੜਾ ਟੁਕੜਾ ਇਹਦੇ ਨਾਲ ਕਨੈਕਟ ਨਹੀਂ ਸੀ, ਹੁਣ ਇਹ ਮੰਡੀ ਨਾਲ ਜੋੜਤੀ, ਜਿਹਦੇ ਨਾਲ ਜਿਹੜੇ ਸਾਡੇ ਕਿਸਾਨ ਭਰਾ ਨੇਗੇ, ਉਹ ਜਿਹੜੀ ਫਸਲ ਹੈ ਸਿੱਧੀ ਇਸ ਸੜਕ ਰਾਹੀਂ ਹੀ ਮੰਡੀ 'ਚ ਜਾਊਗੀ ਤੇ ਇੱਥੋਂ ਹੀ ਮੰਨ ਲਓ ਉਹਨਾਂ ਦੀਆਂ ਟਰਾਲੀਆਂ ਵਾਪਸ ਜਾਣਗੀਆਂ, ਜਿਹਦੇ ਨਾਲ ਸ਼ਹਿਰ ਵਿੱਚ ਟ੍ਰੈਫਿਕ ਦੀ ਸਮੱਸਿਆ ਨੂੰ ਵੀ ਮੰਨ ਲਓ ਹੱਲ ਹੋਏਗੀ ਸਮੱਸਿਆ ਜਿਹੜੀ ਹੈ।
ਇਸ ਤੋਂ ਇਲਾਵਾ ਸ਼ਹਿਰ ਦੀਆਂ ਹੋਰ ਵੀ, ਸ਼ਹਿਰ ਨੂੰ ਜੋੜਨ ਵਾਲੀਆਂ ਕਈ ਹੋਰ ਵੀ ਸੜਕਾਂ ਜਿਹੜੀਆਂ ਹੜ੍ਹਾਂ ਵੇਲੇ ਖਰਾਬ ਹੋ ਗਈਆਂ ਸੀ, ਉਹਨਾਂ ਦਾ ਕੀ ਲੱਗਦਾ ਕਦੋਂ ਤੱਕ ਉਹਨਾਂ ਤੇ ਕੰਮ ਹੋਊਗਾ?
ਹਾਂਜੀ ਜਿਹੜੀ ਇਸ ਤੋਂ ਬਾਅਦ ਇੱਕ ਚਿਲਿੰਗ ਸੈਂਟਰ ਰੋਡ ਹੈ ਜੀ ਸਾਡੀ, ਉਹਦਾ ਅਸੀਂ ਜਿਹੜਾ ਸੀਵਰੇਜ ਬੋਰਡ ਨੂੰ ਬਿੱਲ ਦਿੱਤਾ ਹੋਇਆਗਾ, ਉਹਦੇ ਫੰਡ ਸਾਨੂੰ ਛੇਤੀ ਆ ਜਾਣਗੇ। ਇਸ ਤੋਂ ਬਾਅਦ ਅਸੀਂ ਉਹ ਸ਼ੁਰੂ ਕਰਵਾ ਰਹੇ ਹਾਂ ਚਿਲਿੰਗ ਸੈਂਟਰ ਰੋਡ, ਤੇ ਉਸ ਤੋਂ ਬਾਅਦ ਸਾਧੂ ਵਾਲਾ ਰੋਡ ਤੇ ਇੱਕ ਬੁਆਏ ਸਕੂਲ ਰੋਡ ਹੈ, ਉਸ ਤੇ ਵੀ ਪੀਸੀ ਵਰਕ ਹੋਣ ਵਾਲਾ ਹੈ। ਇਸ ਤੋਂ ਬਾਅਦ ਹੈ ਜੀ ਅਸੀਂ ਉਹਨਾਂ ਦੀ ਮੰਨ ਲਓ ਟਰਨ ਬਾਈ ਟਰਨ ਅਸੀਂ ਇਹ ਕੰਮ ਸ਼ੁਰੂ ਕਰਵਾ ਰਹੇ ਹਾਂ ਜੀ।
ਇਹ ਜੀ ਖੈਰਾ ਰੋਡ ਹੈ ਜੀ, ਪਿਛਲੇ ਦਸ ਸਾਲਾਂ ਤੋਂ, ਤਕਰੀਬਨ ਬਾਰਾਂ ਸਾਲਾਂ ਤੋਂ ਵਿੱਚੇ ਪਈ ਸੀਗੀ, ਬਹੁਤ ਲੋਕ ਪਰੇਸ਼ਾਨ ਸੀਗੇ। ਅਸੀਂ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਨਾਲ ਸਾਡੇ ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਬਣਾਵਾਲੀ, ਜਿਨ੍ਹਾਂ ਨੇ ਇਲਾਕੇ ਦੀ ਯੋਗ ਮੰਗ ਨੂੰ, ਸਾਡੀ ਮੰਗ ਨੂੰ ਮੰਨ ਕੇ ਇਹ ਕੰਮ ਸ਼ੁਰੂ ਕਰਵਾਇਆ ਹੈਗਾ, ਫੰਡ ਮੁਹੱਈਆ ਕਰਵਾਏ ਹੈ। ਮੇਰਾ ਇਸ ਵਾਰਡ ਦੇ ਨਾਲ, ਇਸ ਇਲਾਕੇ ਨਾਲ ਸੰਬੰਧ ਐਮਸੀ ਹੋਣ ਕਰਕੇ ਮੈਂ ਸਾਰੇ ਇਲਾਕੇ ਦੀ ਆਵਾਜ਼ ਸੀ ਇਹ ਵੀ ਇਹ ਸੜਕ ਬਣਨੀ ਚਾਹੀਦੀ ਆ। ਤੇ ਸਾਨੂੰ ਅੱਜ ਬੜੀ ਖੁਸ਼ੀ ਆ, ਸਾਡੇ ਇਲਾਕੇ ਨੂੰ ਬੜੀ ਖੁਸ਼ੀ ਆ ਵੀ ਇਹ ਸੜਕ ਬਣ ਰਹੀ ਹੈ। ਅਸੀਂ ਸਰ ਭਗਵੰਤ ਮਾਨ ਸਰਕਾਰ ਦਾ ਤੇ ਨਾਲ ਦੀ ਨਾਲ ਸਾਡੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਇਹ ਸਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਸਾਡੇ ਲਈ। ਸਾਡੇ ਮਾਨਯੋਗ ਐਮਐਲਏ ਸਾਹਿਬ, ਸਮੂਹ ਐਮਸੀ ਸਾਹਿਬਾਨ, ਪ੍ਰੈਜ਼ੀਡੈਂਟ ਸਾਹਿਬ, ਇਹਨਾਂ ਸਾਰਿਆਂ ਦੇ ਹੀ ਸਹਿਯੋਗ ਦੇ ਨਾਲ ਅੱਜ ਇਹ ਜਿਹੜੀ ਬਹੁਤ ਲੰਮੇ ਸਮੇਂ ਤੋਂ ਸ਼ਹਿਰ ਵਾਸੀਆਂ ਅਤੇ ਖਾਸ ਕਰ ਖੈਰਾ, ਕਰੰਡੀ ਪਿੰਡਾਂ ਦੀ ਜੋ ਡਿਮਾਂਡ ਸੀ, ਉਸ ਨੂੰ ਅਸੀਂ ਪੂਰਾ ਕਰਨ ਜਾ ਰਹੇ ਹਾਂ। ਇਹ ਸੜਕ ਹੈ ਜਿਹੜੀ ਬਸ ਬਿਲਕੁਲ ਹੁਣ ਆਪਣੇ ਅੰਤਮ ਚਰਨ ਦੇ ਵਿੱਚ ਹੈ। ਇਹਦੇ ਉੱਪਰ ਬੀਐਮ ਪੈਣਾ ਸ਼ੁਰੂ ਹੋ ਗਿਆ। ਕੁਝ ਹੀ ਦਿਨਾਂ ਦੇ ਵਿੱਚ ਇਹਦੇ ਉੱਪਰ ਪੀਸੀ ਅਤੇ ਸੀਲ ਕੋਟ ਦਾ ਕੰਮ ਹੋਣ ਤੋਂ ਬਾਅਦ ਇਹ ਸੜਕ ਬਿਲਕੁਲ ਮੁਕੰਮਲ ਕਰਕੇ ਸ਼ਹਿਰ ਵਾਸੀਆਂ ਤੇ ਪਿੰਡ ਵਾਸੀਆਂ ਵਾਸਤੇ ਆਮ ਟ੍ਰੈਫਿਕ ਦੇ ਲਈ ਅਸੀਂ ਖੋਲ੍ਹ ਦੇਵਾਂਗੇ ਜੀ।
ਸਰ, ਕਾਫੀ ਦੇਰ ਲਟਕਣ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ ਹੈ, ਉਸ ਬਾਰੇ ਕੀ?
ਸਰ, ਇਹਦੇ ਵਿੱਚ ਜਿਸ ਤਰ੍ਹਾਂ ਮੇਰੇ ਰਿਸਪੈਕਟਡ ਐਮਸੀ ਸਾਹਿਬਾਨ, ਪ੍ਰੈਜ਼ੀਡੈਂਟ ਸਾਹਿਬ ਨੇ ਦੱਸਿਆ ਹੈਗਾ, ਜੋ ਪਹਿਲਾਂ ਸੀਵਰ ਸੀ ਇਹ ਬਿਲਕੁਲ ਸੜਕ ਦੇ ਵਿਚਾਲੇ ਸੀ, ਅਗਰ ਸੜਕ ਦੇ ਵਿਚਾਲੇ ਹੀ ਅਸੀਂ ਸੀਵਰ ਦੇ ਵਿੱਚ ਇਹਨੂੰ ਕੰਮ ਨੂੰ ਕੰਪਲੀਟ ਕਰ ਦਿੰਦੇ ਤਾਂ ਕਿਸੇ ਵੀ ਸਮੇਂ ਸੀਵਰ ਦੇ ਵਿੱਚ ਕੋਈ ਸਮੱਸਿਆ ਆਉਂਦੀ ਤਾਂ ਇਸ ਨੂੰ ਤੋੜਨ ਦੇ ਵਿੱਚ ਬਹੁਤ ਸਾਡਾ ਨੁਕਸਾਨ ਹੋ ਜਾਣਾ ਸੀ। ਉਹ ਸੀਵਰ ਨੂੰ ਪਹਿਲਾਂ ਅਸੀਂ ਸਾਈਡ ਤੇ ਕੀਤਾ ਹੈ। ਅਗਰ ਇਹਦੇ ਵਿੱਚ ਕੋਈ ਸਮੱਸਿਆ ਆਉਂਦੀ ਤਾਂ ਸੜਕ ਦੇ ਉੱਪਰ ਕੋਈ ਇਹਦਾ ਪ੍ਰੈਸ਼ਰ ਨਹੀਂ ਆਏਗਾ, ਇਸ ਕਰਕੇ ਥੋੜਾ ਉਹ ਟਾਈਮ ਲੱਗੇਗਾ। ਤੇ ਮੋਰ ਓਵਰ ਇਸ ਤੋਂ ਪਹਿਲਾਂ ਤਿੰਨ ਚਾਰ ਮਹੀਨੇ ਠੰਡ ਦਾ ਸੀਜ਼ਨ ਸੀ, ਠੰਡ ਦੇ ਸੀਜ਼ਨ ਦੇ ਵਿੱਚ ਜੋ ਪੀਸੀ ਹੈ ਉਹ ਨਹੀਂ ਪਾ ਸਕਦੇ। ਅਗਰ ਠੰਡ ਦੇ ਸੀਜ਼ਨ ਦੇ ਵਿੱਚ ਪੀਸੀ ਪਾਉਂਦੇ ਤਾਂ ਉਹਦਾ ਪੂਰਾ ਗ੍ਰਿਪ ਨਹੀਂ ਬਣਦਾ। ਇਹ ਮਾਰਚ ਦੇ ਬਿਲਕੁਲ ਐਂਡ ਵਾਲੇ ਹਫਤੇ ਤੋਂ ਸ਼ੁਰੂ ਹੋ ਕੇ ਜੂਨ ਤੱਕ ਦਾ ਹੀ ਇਹਦਾ ਪ੍ਰੋਪਰ ਟਾਈਮ ਹੁੰਦਾ ਹੈ। ਉਹ ਅਸੀਂ ਜਿਵੇਂ ਹੀ ਧੁੱਪਾਂ ਸ਼ੁਰੂ ਹੋਈਆਂ ਤਾਂ ਇਸ ਨੂੰ ਸ਼ੁਰੂ ਕਰ ਦਿੱਤਾ ਜੀ।
ਸਰ, ਇਹ ਸੜਕ ਦੀ ਕਿੰਨੀ ਲੰਬਾਈ ਹੈ ਤੇ ਕਿੰਨੀ ਅਮਾਉਂਟ ਦਾ ਪ੍ਰੋਜੈਕਟ ਹੈ ਜੀ?
ਇਸ ਸਰ ਸੜਕ ਦੀ ਜਿਹੜੀ ਲੰਬਾਈ ਹੈ ਦੋ ਪੁਆਇੰਟ ਇਕੱਤੀ ਕਿਲੋਮੀਟਰ ਹੈ ਤੇ ਇੱਕ ਪੁਆਇੰਟ ਬੱਤੀ ਕਰੋੜ ਦਾ ਇਹ ਜੋ ਐਸਟੀਮੇਟ ਹੈਗਾ ਜੀ ਇਹਦਾ।
ਇਸ ਤੋਂ ਬਿਨਾਂ ਸ਼ਹਿਰ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਸੜਕਾਂ ਦਾ ਪ੍ਰਪੋਜ਼ਲ ਨਗਰ ਪੰਚਾਇਤ ਵੱਲੋਂ ਪਾਇਆ ਗਿਆ?
ਹੋਰ ਸਰ, ਅਸੀਂ ਜਿਹੜਾ ਚਿਲਿੰਗ ਸੈਂਟਰ ਰੋਡ ਦੇ ਉੱਪਰ ਵੀ ਬਹੁਤ ਜਲਦੀ ਕੰਮ ਸ਼ੁਰੂ ਕਰਨਾ ਚਾਹੁੰਦੇ ਹੈਗੇ, ਕਿਉਂਕਿ ਕੁਝ ਪੈਸੇ ਅਸੀਂ ਸੀਵਰੇਜ ਬੋਰਡ ਤੋਂ ਲੈਣੇ, ਜਿਵੇਂ ਹੀ ਸਾਡੇ ਕੋਲੋਂ ਪੈਸੇ ਆਉਂਦੇ ਨੇ ਅਸੀਂ ਤੁਰੰਤ ਉਹਦਾ ਵੀ ਟੈਂਡਰ ਲਗਾ ਕੇ ਉਸ ਕੰਮ ਨੂੰ ਸ਼ੁਰੂ ਕਰ ਦਾਂਗੇ। ਤੇ ਮਾਨਯੋਗ ਐਮਐਲਏ ਸਾਹਿਬ ਨੇ ਵੀ ਸਾਨੂੰ ਪੂਰਾ ਭਰੋਸਾ ਦਿਵਾਇਆ ਕਿ ਫੰਡਸ ਦੀ ਤੁਹਾਨੂੰ ਘਾਟ ਨਹੀਂ ਰਹਿੰਦੀ, ਜਿਵੇਂ ਜਿਵੇਂ ਉਹਨਾਂ ਕੋਲੋਂ ਸਾਨੂੰ ਫੰਡ ਪ੍ਰੋਵਾਈਡ ਕਰ ਰਹੇ ਕਰਾਏ ਜਾਂਦੇ ਆ, ਅਸੀਂ ਸ਼ਹਿਰ ਦੀਆਂ ਪਹਿਲਾਂ ਇੰਪੋਰਟੈਂਟ ਰੋਡ ਜੋ ਉਸ ਤੋਂ ਬਾਅਦ ਸਟਰੀਟਸ ਦਾ ਕੰਮ ਨਿਰਵਿਘਨ ਜਾਰੀ ਰੱਖਾਂਗੇ ਜੀ।
ਸਰ, ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਸੀਵਰੇਜ ਦੀ ਵੀ ਪ੍ਰੋਬਲਮ ਚੱਲ ਰਹੀ ਹੈ, ਉਹਦੇ ਵਾਸਤੇ ਡਿਪਾਰਟਮੈਂਟ?
ਹਾਂ ਸਰ, ਸੀਵਰ ਦੇ ਬਾਰੇ ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਸੀਵਰ ਦੇ ਵਿੱਚ ਹੜ੍ਹਾਂ ਦੇ ਟਾਈਮ ਦੇ ਵਿੱਚ ਦੋ ਤਿੰਨ ਵਾਰਡ ਸੀ, ਉਹ ਬਿਲਕੁਲ ਮਤਲਬ ਕਿ ਉਸ ਰੇਤੇ ਦੇ ਨਾਲ ਭਰ ਗਏ ਸੀ। ਉਸ ਦੇ ਵਿੱਚ ਅਸੀਂ ਡਿਪੋਜ਼ਿਟ ਵਰਕ ਵੀਹ ਲੱਖ ਰੁਪਏ ਸੀਵਰੇਜ ਬੋਰਡ ਨੂੰ ਭੇਜਿਆ ਤੇ ਪਿੱਛੇ ਸਾਰੇ ਐਮਸੀ ਸਾਹਿਬਾਨ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ, ਉਹਨਾਂ ਦੀਆਂ ਟੀਮਾਂ ਦੇ ਨਾਲ ਉਹ ਦੋ ਵਾਰਡਾਂ ਦਾ ਜਿਹੜਾ ਕੰਮ ਹੈ ਬਹੁਤ ਹੀ ਵਧੀਆ ਢੰਗ ਨਾਲ ਚੱਲ ਰਿਹਾ ਤੇ ਉੱਥੋਂ ਜਿਹੜਾ ਸੀਵਰ ਓਵਰਫਲੋ ਹੋ ਰਿਹਾ ਸੀ ਉਹ ਬਿਲਕੁਲ ਹੁਣ ਇਨ ਆਰਡਰ ਹੈ ਜੀ।
ਬਾਈ ਜੀ, ਇਹ ਦਸ ਬਾਰਾਂ ਸਾਲਾਂ ਤੋਂ ਸੜਕ ਲਮਕ ਰਹੀ ਸੀ, ਬਣ ਨਹੀਂ ਰਹੀ ਸੀਗੀ ਜੀ। ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਅਸੀਂ ਗੁਰਪ੍ਰੀਤ ਸਿੰਘ ਬਣਾਵਾਲੀ, ਜਿਨ੍ਹਾਂ ਨੇ ਸਾਨੂੰ ਫੰਡ ਦੇ ਕੇ ਸੜਕ ਬਣਾਉਣ ਲਈ ਕਿਹਾ ਗਾ। ਫਿਰ ਅਸੀਂ ਧੰਨਵਾਦ ਕਰਦੇ ਹਾਂ ਸਾਡਾ ਕਮੇਟੀ ਦੇ ਜੋ ਪ੍ਰਧਾਨ ਨੇ, ਜੋ ਸਾਨੂੰ ਲੀਡ ਕਰ ਰਹੇ ਨੇ, ਇਹ ਹਰੇਕ ਮਤਲਬ ਕਿ ਵਧੀਆ ਕੰਮ ਪ੍ਰਤੀ ਸਾਡੇ ਪੂਰਾ ਸਾਥ ਦਿੰਦੇ ਨੇ। ਫਿਰ ਅਸੀਂ ਧੰਨਵਾਦ ਕਰਦੇ ਹਾਂ ਈਓ ਸਾਹਿਬ ਦਾ, ਸਾਰੀ ਕਮੇਟੀ ਦਾ, ਸਾਡੇ ਐਮਸੀ ਸਾਹਿਬਾਨਾਂ ਦਾ।
ਕੰਮ ਕਾਫੀ ਦੇਰ ਬਾਅਦ ਸ਼ੁਰੂ ਹੋਇਆ ਜੀ, ਇਹਦੇ ਨੀਂਹ ਪੱਥਰ ਰੱਖਣ ਤੋਂ ਬਾਅਦ, ਉਹਦਾ ਕੀ ਕਾਰਨ?
ਪਹਿਲਾਂ ਨਾ ਜੀ ਇੱਥੇ ਸੀਵਰੇਜ ਦੀ ਥੋੜੀ ਜਿਹੀ ਗਲਤੀ ਸੀਗੀ, ਵਿਚਾਲੇ ਪਿਆ ਹੋਇਆ ਸੀ ਇਹ ਜੀ। ਹੁਣ ਸਾਈਡ ਤੇ ਕੀਤਾ ਜੀ ਸੀਵਰੇਜ ਥੋੜਾ ਜਿਹਾ, ਇਸ ਕਰਕੇ ਕੰਮ ਰੁਕਿਆ ਹੋਇਆ ਸੀਗਾ। ਇੱਕ ਇਹ ਜਿਹੜੀ ਸੜਕ ਆ ਜੀ ਗਰਮੀਆਂ 'ਚ ਹੀ ਬਣਦੀ ਹੈ ਜੀ, ਸਿਆਲਾਂ 'ਚ ਬਣਦੀ ਨਹੀਂ।
ਪੀਸੀ ਗਰਮੀ 'ਚ ਹੀ ਪੈਂਦੀ।
ਸੀਵਰੇਜ ਪਾਸੇ ਕਰਨ ਲਈ ਜੀ ਘੱਟੋ ਘੱਟ ਵੀ ਮੰਨ ਕੇ ਚਲੋ ਡੇਢ ਸਾਲ ਦਾ ਸਮਾਂ ਲੱਗ ਗਿਆ ਜੀ ਪੂਰੇ ਏਰੀਏ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ?
ਇਹ ਪਹਿਲਾਂ ਨਾ ਜੀ ਕਮੇਟੀ ਨਹੀਂ ਬਣੀ ਸੀਗੀ ਆਪਣੀ ਦਸ ਸਾਲਾਂ ਤੋਂ, ਹੁਣ ਕਮੇਟੀ ਬਣੀ ਆ ਜੀ, ਹੁਣ ਕੰਮ ਪੂਰੀ ਸਪੀਡ ਨਾਲ ਹੋਣਗੇ ਜੀ।